ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 78ਵੀਂ ਚੱਲੀ। ਗੁਰੂ ਸੱਚਾ ਪਾਤਸ਼ਾਹ ਕਲਗੀਧਰ ਪੰਥ ਕਾ ਵਾਲੀ ਪੁਣੇ ਸਤਾਰੇ ਵਿਖੇ ਬੜਾ ਭਾਰੀ ਦੀਵਾਨ ਲਗਾਇਆ। ਹੁਕਮ ਦਿੱਤਾ, ਸਿੱਖੋ ਤੋਸ਼ੇ ਖਾਨੀਏ ਸੁੱਖਾ ਸਿੰਘ ਨੂੰ ਝਟਪਟ ਬੁਲਾਓ। ਅਰਦਾਸ ਲਿਖੇ ਮਾਝੇ ਵਿਖੇ ਸਾਵਣ ਸਿੰਘ ਜਤੀ ਤੇ ਲੱਖਾ ਸਿੰਘ ਖਵਾਲੀ ਵਾਲੇ ਪਾਸ। ਕਬੀਰਾ ਹਮਰਾ ਕੋ ਨਹੀਂ, ਹਮ ਕਿਸੀ ਹੂ ਕੇ ਨਾਹੀ। ਜਿਨੇ ਇਹ ਰਚਨ ਰਚਾਇਆ ਤਿਸੀ ਮਾਹੀ ਸਮਾਏ। ਏਕ ਓੰਕਾਰ ਸਤਨਾਮ ਲਿਖਤਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸੋਢੀ ਪਾਤਸ਼ਾਹੀ ਪਾਤਸ਼ਾਹੀ ਦਸਵੀਂ ਜੋਗ ਭਾਈ ਲੱਖਾ ਸਿੰਘ ਸਿੰਘ ਖਾਲਸਾ ਜੋਗ ਖੁਸ਼ੀ ਬਾਚਣੀ। ਗੁਰੂ ਆਪ ਪ੍ਰਸੰਨ ਹੈ, ਅਕਾਲ ਪੁਰਖ ਤੁਹਾਡੇ ਪਰ ਪ੍ਰਸੰਨ ਰਹੇ। ਖਾਲਸਾ ਤੁਸੀਂ ਆ ਕਰਕੇ ਇੱਥੇ ਸੰਗਤਾਂ ਦੇ ਦਰਸ਼ਨ ਕਰੋ। ਮਨੁੱਖਾ ਦੇਹ ਕਾ ਉਧਾਰ ਆਏ ਕੇ ਕਰੋ, ਦਸਵੰਧ ਭੇਜੋ, ਸਿੰਘਾਂ ਦੀ ਮਦਦ ਰੱਖੋ। ਤੁਰਕ ਸੰਘਾਰ ਸੰਤ ਉਪਾਰਨੇ। ਭੇਜੀ ਹੱਥ ਬਚਿੱਤਰ ਸਿੰਘ ਬਹੁ ਰੁਪਈਏ ਕੇ। 1760 ਲਿਖੀ ਵਿਸਾਖੋ ਦਿਨ 15। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਚਣੀ ਸਰਬੱਤ ਖਾਲਸੇ ਯੋਗ ਲਿਖੀ ਭਾਈ ਸੁੱਖਾ ਸਿੰਘ ਤੋਸੇ ਖਾਨੀਏ ਨੇ। ਇੱਕ ਸਿੱਖ ਬੇਨਤੀ ਕਰੀ, ਜੀ ਸੱਚੇ ਪਾਤਸ਼ਾਹ, ਮੈਂ ਗਰੀਬ ਜੱਟ ਸਿੱਖ ਹਾਂ, ਮੇਰੀ ਖੇਤੀ ਨਹੀਂ ਲੱਗਦੀ, ਮਾਲ ਬਿਨਸ ਜਾਤਾ ਹੈ। ਸਿੱਖਾਂ ਖੂਹ ਦੇ ਹਲਟ ਚਲਾਣੇ ਵਾਲੇ ਥਾਂ ਪਿੱਪਲ ਬੋਹੜ ਲਗਾ ਕੇ ਰੱਖਿਆ ਕਰ, ਅੰਨ ਧਨ ਬਹੁਤ ਹੋਵੇਗਾ। ਹੇ ਸਿੱਖੋ, ਬੈਲੋਂ ਕੋ ਮਾਰਿਆ ਨਹੀਂ ਕਰੋ, ਭੁੱਖੇ ਰੱਖ ਕੇ ਜੋਤਿਆ ਨਾ ਕਰੋ। ਪਸ਼ੂ ਜੋ ਹੁੰਦਾ ਹੈ ਉਸਦੀ ਜਾਨ ਬੜੀ ਔਖੀ ਨਿਕਲਦੀ ਹੈ ਔਰ ਪਸ਼ੂ ਮੂੰਹ ਤੇ ਬੋਲ ਨਹੀਂ ਸਕਦਾ। ਇਨਕੋ ਖੇਤੀ ਖਾਣੇ ਕੇ ਸਬਬ ਵੀ ਨਾ ਮਾਰੋ, ਪਸ਼ੂ ਪਰ ਰਹਿਮ ਕਰਨਾ ਚਾਹੀਏ। ਸ਼ਬਦ ਨਰੂ ਮਰੈ ਨਰੂ ਕਾਮੇ ਨਾ ਆਵੇ, ਪਸ਼ੂ ਮਰੈ ਦਸ ਕਾਜ ਸਵਾਰੈ। ਮਨੁੱਖਾਂ ਕਾ ਸੋ ਰਛਪਾਲ ਹੈ, ਪਸ਼ੂ ਕਾ ਰਛਪਾਲ ਕੋਈ ਨਹੀਂ ਹੋਤਾ। ਔਰ ਗ੍ਰਹਿਸਤੀ ਨੂੰ ਚਾਹੀਏ ਬੁੱਧਵਾਰ ਸਿੰਘਾਂ ਦੇ ਕੇਸੀ ਇਸ਼ਨਾਨ ਤੁਸੀਂ ਕਰਾਓ। ਬੈਲ ਗਊ ਮੱਝ ਦੀ ਹੋਰ ਪਸ਼ੂ ਦੀ ਔਰ ਬਿਰਧ ਦੀ ਧੁੱਪ ਛਾਂ ਪਾਲੇ ਦੀ ਪਾਣੀ ਦੀ ਨੀਰੇ ਦੀ ਟਹਿਲ ਰੱਖੋ। ਤੁਸੀਂ ਜੱਟ ਸਦਾ ਕ੍ਰੋਧਵਾਨ ਰਹਿੰਦੇ ਹੋ, ਤਾਂ ਵੀ ਤੁਸੀਂ ਜਿਗਰਾ ਤੇ ਧੀਰਜ ਹੀ ਰੱਖਣਾ, ਕਿਸੇ ਨਾਲ ਲੜ ਕੇ ਮਰਨਾ ਅੱਛਾ ਨਹੀਂ। ਖਿਮਾ ਜਾਨ ਦੀ ਰੱਛਿਆ ਹੈ। ਨਿਰਾ ਰੱਸਾ ਖੁਰਪਾ ਕਹੀ ਲੋਹਾ ਇਹਨਾਂ ਦੀ ਕਦੇ ਚੋਰੀ ਨਹੀਂ ਕਰਨੀ। ਸਿੱਖੋ ਉਹ ਧੰਨ ਹੈ ਜੋ ਆਪਣੀ ਕਮਾਈ ਕਰਕੇ ਗਰੀਬ ਭੁੱਖੇ ਨੰਗੇ ਨਾਲ ਵੰਡ ਖਾਂਦੇ ਹਨ।
ਇਤਨੇ ਜੋਗਾ ਨਾ ਹੋਵੇ ਤਾਂ ਆਪਣੇ ਨਿਰਬਾਹ ਕਰ ਖਾਵੇ। ਪਾਪਾਂ ਤੋਂ ਜ਼ਰੂਰ ਬਚੇ। ਘਾਸ ਕੀ ਤੁੱਛ ਚੋਰੀ ਸੇ ਧਰਮ ਹਾਰਨਾ ਦੋਸ਼ ਹੈ। ਚੋਰੀ ਯਾਰੀ ਮਿੱਥਿਆ ਔਰ ਸਿੱਖ ਸਿੰਘ ਕੀ ਇੱਛਿਆ। ਇੱਕ ਸਿੱਖ ਹੱਥ ਜੋੜ ਚਰਨੋਂ ਪਰ ਸੀਸ ਰੱਖ ਬੇਨਤੀ ਕਰੀ, ਹੇ ਗੁਰੂਆ, ਸਿਰ ਗੁਰੂ ਤੇਰੇ ਨਾਮ ਦੀ ਸਭ ਕਰਾਮਾਤ ਹੈ। ਹੇ ਗੁਰੂ ਜੀ, ਮੈਂ ਪ੍ਰਤੱਖ ਦੇਖਿਆ ਹੈ ਜੀ, ਮੇਰੇ ਪਾਸ 200 ਰੁਪਈਆ ਦਸਵੰਧ ਦਾ ਸੀ। ਮੈਂ ਇੱਕ ਪਿੰਡ ਸਿੱਖਾਂ ਦੇ ਅਸਥਾਨ ਗਿਆ ਔਰ ਕਿਹਾ, ਹੇ ਭਾਈ ਸਿੱਖਾ, ਇਹ ਗੁਰੂ ਕਾ ਪਦਾਰਥ ਹੈ, ਤੂੰ ਸੰਭਾਲ ਕੇ ਰੱਖ ਛੱਡ, ਮੈਂ ਤੇਥੋਂ ਤੁਰਦੀ ਵੇਰੀ ਲੈ ਲਵਾਂਗਾ। ਤਾਂ ਉਸ ਕਿਹਾ ਕਿ ਹੇ ਸਿੱਖਾ, ਗੁਰੂ ਕੇ ਪੈਸੇ ਕਉ ਹੱਥ ਨਹੀਂ ਲਗਾਵਣਾ। ਜਾਂ ਮੈਂ ਆਰਤੀ ਸੋਹਿਲਾ ਪੜ੍ਹ ਕੇ ਸੁੱਤਾ ਤਾਂ ਉਸ ਘਰ ਵਾਲੇ ਚੂੜ੍ਹਿਆਂ ਨਾਲ ਸਲਾਹ ਪੱਕੀ ਠਹਿਰਾਈ ਕਿ ਮੇਰੇ ਘਰ ਵਿਖੇ ਅੱਜ ਇੱਕ ਰਾਹੀ ਹੈ, ਮੈਂ ਉਸ ਨੂੰ ਵੱਡੀ ਰਾਤ ਤੇ ਹੋਰ ਹੀ ਤੋਰਾਂਗਾ। ਤੁਸਾਂ ਉਸ ਨੂੰ ਰਾਹ ਵਿੱਚ ਜਾ ਕੇ ਪਕੜ ਲੈਣਾ ਔਰ ਮਾਰ ਦੇਣਾ, ਪਦਾਰਥ ਨੂੰ ਵੰਡ ਲਵਾਂਗੇ। ਤਾਂ ਉਸ ਸਿੱਖ ਨੇ ਅੱਧੀ ਰਾਤ ਤੇ ਹੀ ਮੈਨੂੰ ਉਠਾ ਕੇ ਘਰੋਂ ਤੋਰ ਦਿੱਤਾ। ਮੈਂ ਉਸ ਸਿੱਖ ਨੂੰ ਧਰਮਸ਼ਾਲਾ ਵਿੱਚ ਆ ਕੇ ਠਹਿਰ ਗਿਆ ਔਰ ਜਪਜੀ ਸਾਹਿਬ ਜੀ ਦੇ 5 ਪਾਠ ਕੀਤੇ। ਉਸ ਸਿੱਖ ਨੇ ਤੁਰੰਤ ਹੀ ਆਪਣੇ ਬੇਟੇ ਕੋ ਭੇਜਿਆ ਕਿ ਭਾਈ, ਉਹਨਾਂ ਚੂੜਿਆਂ ਤੋਂ ਆਪਣੇ ਹਿੱਸੇ ਦਾ ਪਦਾਰਥ ਵੰਡ ਕਰਕੇ ਲੈ ਆਓ। ਚੂੜ੍ਹਿਆਂ ਨੇ ਉਸ ਨੂੰ ਆਉਂਦਿਆਂ ਸਾਰ ਹੀ ਮਾਰ ਸਿੱਟਿਆ ਔਰ ਗੁਰੂ ਜੀ ਮੈਂ ਬਚ ਰਿਹਾ। ਬਚਨ ਹੋਇਆ, ਸਿੱਖੋ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਨਾਨਕ ਜਿਉ ਮਥਨੇ ਮਧਾਣੀਆਂ ਤਿਉ ਮੱਥੇ ਧਰਮਰਾਏ। ਸਿੱਖੋ, ਦਗਾ ਨਹੀਂ ਕਰਨਾ। ਇੱਕ ਸਿੱਖ ਅਰਜ਼ ਕਰੀ, ਗੁਰੂ ਸੱਚੇ ਪਾਤਸ਼ਾਹ ਜੀ, 500 ਰੁਪਏ ਦਾ ਕੜਾਹ ਪ੍ਰਸ਼ਾਦ ਲੰਗਰ ਵਿਖੇ ਤਿਆਰ ਕਰਾਓ ਔਰ 500 ਅਰਦਾਸ ਕਰਾ ਕੇ ਮੱਥਾ ਟੇਕਿਆ। ਗੁਰੂ ਜੀ ਖੁਸ਼ੀ ਕਰਦੇ ਪਏ, ਸਿੱਖਾ ਨਿਹਾਲ ਸਿੱਖਾ, ਜਿੱਥੇ ਤੂੰ ਯਾਦ ਕਰਦਾ ਸੈ ਅਸੀਂ ਤੇਰੀ ਰੱਛਿਆ ਉੱਤੇ ਹੀ ਕਰਦੇ ਰਹੇ ਹਾਂ, ਨਿਹਾਲ ਹੋ ਨਿਹਾਲ। ਸਿੱਖੋ, ਜਪਜੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਤੋਂ ਪਰੇ ਹੋਰ ਕੋਈ ਪ੍ਰਯੋਗ ਤੁਸਾਂ ਨਹੀਂ ਕਰਨਾ। ਨਰੈਣੀ ਬਲ ਆਦਿਕ ਕਿਸੇ ਪੰਡੇ ਦੇ ਧੋਖੇ ਵਿੱਚ ਆ ਕੇ ਨਹੀਂ ਕਰਵਾਉਣਾ। ਸਿੱਖ ਹੱਥ ਜੋੜ ਅਰਜ਼ ਕਰੀ, ਗੁਰੂ ਜੀ ਤੁਸੀਂ ਦੀਨ ਦਿਆਲ ਹੋ ਜੀ, ਜੋ ਮੇਰੇ ਸਾਥ ਵਰਤੀ ਹੈ ਸੁਣ ਲਓ ਜੀ। ਮੈਂ ਭੈਣ ਦੇ ਘਰ ਰਿਹਾ ਸਾਂ, ਰੁਪਏ ਦੇਖ ਕੇ ਉਹਨਾਂ ਮੇਰੀ ਰੋਟੀ ਵਿੱਚ ਸੰਖੀਆਂ ਪਾ ਦਿੱਤਾ। ਮੈਂ ਇੱਕ ਰੋਟੀ ਕੁੱਤੇ ਨੂੰ ਪਾਈ, ਉਹ ਤਾਂ ਖਾਂਦੇ ਸਾਰ ਹੀ ਮਰ ਗਿਆ। ਭਣੇਵੇਂ ਆਖਿਆ, ਮੇਰੀ ਮਾਂ ਤੈਨੂੰ ਮਾਰੇਗੀ। ਰਾਤ ਖੰਡ ਚਾਵਲਾਂ ਦੀ ਥਾਲੀ ਵਿੱਚ ਜ਼ਹਿਰ ਪਾ ਦਿੱਤਾ। ਮਾਮਾ ਭਣੇਵਾਂ ਖਾਣ ਲੱਗੇ ਤਾਂ ਉਹ ਥਾਲੀ ਚੁੱਕ ਲਈ ਬਹਾਨੇ ਸੈ ਹੋਰ ਥਾਲੀ ਦਿੱਤੀ।
ਸੋ ਖਾਦੀ ਭੈਣ ਨੇ ਜਾ ਕੇ ਟੋਕਾ ਲਵਾ ਕੇ ਲਿਆਂਦਾ। ਮੈਂ ਆਪਣੀ ਮੰਜੀ ਨੂੰ ਛੋੜ ਕਰ ਭਣੇਵੇਂ ਦੀ ਮੰਜੀ ਉੱਤੇ ਸੋ ਰਿਹਾ। ਭਣੇਵਾਂ ਮੇਰੀ ਮੰਜੀ 'ਤੇ ਸੁੱਤਾ ਕਿ ਪੁੱਤ ਜਾਣ ਕੇ ਨਾ ਮਾਰੇਗੀ, ਪਰ ਉਸ ਖੂਨਣ ਨੇ ਆਉਂਦੇ ਸਾਰ ਟੋਕਾ ਮਾਰ ਪੁੱਤ ਦਾ ਸਿਰ ਜੁਦਾ ਕਰ ਦਿੱਤਾ। ਪੁੱਤ ਮਰ ਗਿਆ, ਮੈਂ ਬਚ ਰਿਹਾ। ਰਾਜੇ ਉਸ ਕੋ ਲੋਹੇ ਦੀ ਸੂਤਨੀ ਪਾ ਕੇ ਸਾਰੇ ਦੇਸ ਦੇ ਵਿੱਚ ਫਿਰਾਈ ਔਰ ਉਸਨੂੰ ਡਾਢਾ ਰੋਲ ਕੇ ਮਾਰਿਆ। ਬਚਨ ਹੋਇਆ, ਜਿੱਥੇ ਭਰਮ ਹੋਵੇ ਹੇ ਸਿੱਖੋ, ਉੱਥੇ ਇੱਕ ਘੜੀ ਭਰ ਵੀ ਰਹਿਣਾ ਭਲਾ ਨਹੀਂ ਹੈ, ਕਿਉਂਕਿ ਪਾਪੀ ਨੂੰ ਪਾਪ ਹੀ ਪਿਆਰਾ ਹੈ। ਦੋਹਰਾ। ਇਸ ਪ੍ਰਕਾਰ ਗੁਰਦੇਵ ਕਹਿ ਸਾਖੀ ਦੇਈ ਲਿਖਾਈ। ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਲਈ ਬੁਲਾਈ। ਚੌਪਈ। ਸਾਖੀ ਕੋ ਗੁਰੂ ਭੋਗ ਸੋ ਪਾਇਓ, ਸੰਗਤ ਪੁਨ ਉਪਦੇਸ਼ ਕਮਾਇਓ। ਧੰਨ ਧੰਨ ਗੁਰੂ ਸਭਨੇ ਭਾਖਿਓ, ਹੇ ਸਤਿਗੁਰੂ ਹਮਰੀ ਪਤਿ ਰਾਖਿਓ। ਦੋਹਰਾ। ਸੰਗਤ ਕੀ ਸੁਣ ਅਰਜ ਕਉ ਜਾਨੀ ਗਰਜ ਮਹਾਨ, ਪਾਈ ਮਰਜ ਸਿੱਖਨ ਗੁਰੂ ਬੋਲੇ ਰਿੱਧ ਮੁਛ ਠਾਨ। ਸ਼ਲੋਕ। ਸ਼੍ਰੀ ਮੁਖਵਾਕ। ਪਤਿ ਰਾਖੀ ਗੁਰੇ ਪਾਰਬ੍ਰਹਮ ਤਜੇ ਪਰਪੰਚ ਮੋਹ ਵਿਕਾਰ, ਨਾਨਕ ਸੋ ਆਰਾਧੀਏ ਅੰਤ ਨ ਪਾਰਵਾਰ। ਆਗੇ ਸਾਖੀ 79ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਕਰਨ ਕਾਰਨ ਇਮਲੀ ਵਿਖੇ ਦੀਵਾਨ ਲਗਾਇਆ ਔਰ ਇਹ ਸ਼ਬਦ ਉਚਾਰਿਆ, 1 ਲੱਖ ਪੁੱਤ 1.25 ਲੱਖ ਨਾਤੀ, ਤੇਹ ਰਾਵਣ ਘਰ ਦੀਆ ਨਾ ਬਾਤੀ। ਭਾਈ ਮੋਹਰ ਸਿੰਘ ਭੰਡਾਰੀ ਨੇ ਹੱਥ ਜੋੜ ਬੇਨਤੀ ਕਰੀ, ਹੇ ਗੁਰੂ ਕਰਨ ਕਾਰਨ ਪਰਮ ਪਿਤਾ ਜੀ, ਸਾਧੂ ਵੈਸ਼ਨੋ ਵੈਰਾਗੀ ਭੰਡਾਰੇ ਲਈ ਰਸਦ ਮੰਗਦੇ ਹੈ। ਬਚਨ ਹੁਆ, ਸੰਤੋ ਲੰਗਰ ਤਿਆਰ ਹੋਵੇਗਾ ਤਾਂ ਛਕ ਲਓ। ਉਹਨਾਂ ਕਿਹਾ, ਅਸੀਂ ਆਪਣੇ ਹੱਥਾਂ ਦਾ ਭੋਜਨ ਕਰਾਂਗੇ। ਗੁਰੂ ਜੀ ਕਿਹਾ, ਲੰਗਰ ਕੇ ਭੋਜਨ ਪਾਣੀ ਤੋਂ ਬਿਨਾਂ ਦਾਤਣ ਕਰਨੀ ਬਹੁਤ ਦੋਸ਼ ਹੈ। ਜੋ ਬਹੁਤ ਮੈਲੇ ਵਸਤਰ ਰੱਖੇ ਉਹ ਪ੍ਰੇਤ ਰੂਪ ਹੋਤਾ ਹੈ। ਕੱਪੜੇ ਚਿੱਟੇ ਹੰਸ ਕਾ ਰੂਪ ਹੈ। ਇੱਕ ਸਿੱਖ ਕਿਹਾ, ਜੀ ਥਿੱਤ ਵਾਰ ਦੀ ਗੱਲ ਦੱਸੋ ਜੀ। ਬਚਨ ਹੁਆ, ਸਿੰਘੋ ਤੁਸੀਂ ਵਿਆਹ ਕੁੜਮਾਈ ਮੁਕਲਾਵਾ ਹੋਰ ਜੋ ਕਾਰਜ ਹੈ ਗੁਰੂ ਕੇ ਬਚਨਾਂ ਦੇ ਅਨੁਸਾਰ ਕਰੋ। ਸੰਗਤ ਪੁਨ ਉਪਦੇਸ਼ ਕਮਾਓ, ਸਾਖੀ ਕੋ ਗੁਰ ਭੋਗ ਸੋ ਪਾਓ। ਧੰਨ ਧੰਨ ਗੁਰੂ ਸਭ ਕੇ ਭਾਖਿਓ, ਹੇ ਸਤਿਗੁਰੂ ਹਮਾਰੀ ਪਤਿ ਰਾਖਿਓ। ਦੋਹਰਾ। ਸੰਗਤ ਕੀ ਸੁਨ ਅਰਜ ਕਉ ਜਾਨੀ ਗਰਜ ਮਹਾਨ, ਪਾਏ ਮਰਜ ਸਿੱਖਨ ਗੁਰੂ ਬੋਲੇ ਰਿੱਧੇ ਰੁਚ ਠਾਨ। ਸ਼ਲੋਕ। ਸ਼੍ਰੀ ਮੁਖਵਾਕ। ਪਤਿ ਰਾਖੀ ਗੁਰੂ ਪਾਰਬ੍ਰਹਮ ਤਜੇ ਪਰਪੰਚ ਮੋਹ ਵਿਕਾਰ, ਨਾਨਕ ਸੋ ਆਰਾਧੀਏ ਅੰਤ ਨ ਪਾਰਵਾਰ।
ਆਗੇ ਸਾਖੀ 80ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਕਰਨ ਕਾਰਨ ਇਮਲੀ ਵਿਖੇ ਦੀਵਾਨ ਲਗਾਇਆ ਔਰ ਇਹ ਸ਼ਬਦ ਉਚਾਰਿਆ, 1 ਲੱਖ ਪੁੱਤ 1.25 ਲੱਖ ਨਾਤੀ, ਤੇਹ ਰਾਵਣ ਘਰ ਦੀਆਂ ਨਾ ਬਾਤੀ। ਭਾਈ ਮੋਹਰ ਸਿੰਘ ਭੰਡਾਰੀ ਨੇ ਹੱਥ ਜੋੜ ਕੇ ਬੇਨਤੀ ਕਰੀ, ਹੇ ਗੁਰੂ ਕਰਨ ਕਾਰਨ ਪਰਮ ਪਿਤਾ ਜੀ, ਸਾਧੂ ਵੈਸ਼ਨੋ ਵੈਰਾਗੀ ਭੰਡਾਰੇ ਲਈ ਉਹ ਰਸਦ ਮੰਗਦੇ ਹਨ। ਬਚਨ ਹੁਆ, ਉਹਨਾਂ ਕਹੋ ਅਸਾਡੇ ਪਾਸ ਲੈ ਆਵੋ। ਜਦ ਉਹ ਆਏ ਤਾਂ ਬਚਨ ਹੁਆ, ਸੰਤੋ ਲੰਗਰ ਤਿਆਰ ਹੋਵੇਗਾ ਤਾਂ ਛਕ ਲਓ। ਉਹਨਾਂ ਕਿਹਾ, ਅਸੀਂ ਆਪਣੇ ਹੱਥਾਂ ਦਾ ਭੋਜਨ ਕਰਾਂਗੇ। ਗੁਰੂ ਜੀ ਕਿਹਾ, ਲੰਗਰ ਕੇ ਭੋਜਨ ਵਿਖੇ ਕਿਆ ਦੋਸ਼ ਹੈ? ਸੰਤਾਂ ਕਿਹਾ, ਤੁਸੀਂ ਜਨੇਊ ਨਹੀਂ ਰੱਖਦੇ। ਗੁਰੂ ਸੱਚੇ ਪਾਤਸ਼ਾਹ ਸ਼ਬਦ ਪੜ੍ਹਿਆ, ਦਇਆ ਕਪਾਹ ਸੰਤੋਖ ਸੁਥ ਜਤੁ ਗੰਢੀ ਸਤੁ ਵੱਟੂ, ਇਹੂ ਜਨੇਊ ਜੀ ਕਾ ਹਈ ਤ ਪਾਡੇ ਕਤੂ, ਨਾ ਇਹੂ ਟੁਟੈ ਨਾ ਮਲ ਲਾਗੈ, ਨਾ ਇਹੂ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲੇ ਚਲੇ ਪਾਏ। ਹੇ ਸੰਤੋ, ਅਸਲੀ ਵੈਸ਼ਨੋ ਮਤ ਅਸਾਡੇ ਸਿੰਘੋਂ ਕਾ ਹੈ, ਨਾ ਸੀਸ ਮੁੰਨਣਾ, ਨਾ ਹੁੱਕਾ ਪੀਣਾ, ਨਾ ਕੁੱਠਾ ਖਾਣਾ। ਹੋਰ ਵੈਸ਼ਨੋ ਸਵਾਗਰ ਧਾਰੀ ਹਨ, ਲੱਖਣ ਵੈਸ਼ਨੋ ਕਾ ਕੋਈ ਨਹੀਂ। ਸਿੱਖੋ, ਜਿਹੜਾ ਸਾਡੇ ਲੰਗਰ ਦੀ ਛੂਤ ਮੰਨੇ ਉਸ ਕੋ ਅੰਨ ਦੇਵਣਾ ਭਾਰੀ ਦੋਸ਼ ਹੈ। ਤੁਸਾਂ ਉਸਦਾ ਆਦਰ ਨਹੀਂ ਕਰਨਾ, ਉਹ ਤੁਰਕ ਜੈਸਾ ਹੈ। ਜਿਹੜਾ ਸਾਡੇ ਧਰਮ ਦੀ ਨਿੰਦਾ ਕਰੇ ਉਸਦਾ ਵਡੱਪਣ ਸਾਡੇ ਕਿਸੇ ਅਰਥ ਹੈ। ਜਿਨ੍ਹਾਂ ਸਾਡੇ ਪੰਥ ਵਿੱਚ ਗਲਾਨੀ ਜਾਣੀ ਹੈ ਉਸ ਕੋ ਤੁਸਾਂ ਪੁੱਛਣਾ ਨਹੀਂ, ਉਹਨਾਂ ਦੇ ਹੱਥ ਦਾ ਅੰਨ ਦਾ ਪਾਣੀ ਵੀ ਨਹੀਂ ਛੂਹਣਾ। ਹੇ ਸਿੱਖੋ, ਜੇਕਰ ਹੁਕਮ ਮੰਨੋਗੇ ਤਾਂ ਗੁਰੂ ਜੀ ਦੇ ਘਰ ਵਿਖੇ ਤੁਹਾਡੀ ਸ਼ੋਭਾ ਹੋਵੇਗੀ। ਸੰਗਤ ਪੁੱਛਿਆ, ਗੁਰੂ ਜੀ ਅਮੱਸਿਆ ਕਾ ਦਹੀਂ ਬ੍ਰਾਹਮਣਾ ਕਿਉਂ ਦਈਏ? ਗੁਰੂ ਜੀ ਬਚਨ ਕੀਤਾ, ਧਰਮ ਸ਼ਾਸਤਰ ਧਰਮਸ਼ਾਲਾ ਵਿਖੇ ਦਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਓ, ਭੋਗ ਲਗਾਓ, ਸਿੰਘਾਂ ਨੂੰ ਵਰਤਾਏ ਦੇਵਣਾ। ਜਿਸ ਅਸਥਾਨ ਵਿਖੇ ਧਰਮਸ਼ਾਲਾ ਨਾ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਹੋਵੇ, ਉਸ ਜਗ੍ਹਾ ਬੇਹਮਗੰਮਾ ਸਿੱਖਾਂ ਨੂੰ ਦੇਵੋ। ਮੋਨੇ ਨੜੀ ਮਾਰ ਕਿਸੇ ਨੂੰ ਨਹੀਂ ਦੇਵਣਾ, ਕਾਂ ਕੁੱਤੇ ਨੂੰ ਪੁੰਨ ਨਹੀਂ ਦੇਣਾ। ਜੀਵਨ ਸਿੰਘ ਮਜ਼ਹਬੀ ਅਰਜ਼ ਕਰੀ, ਗੁਰੂ ਸੱਚੇ ਪਾਤਸ਼ਾਹ, ਹਿੰਦੂ ਤੇ ਮੁਸਲਮਾਨ ਮੇਰੇ ਨਾਲ ਵਖੇੜਾ ਕਰਦੇ ਹਨ।
ਗੁਰੂ ਗੋਬਿੰਦ ਸਿੰਘ ਜੀ ਤੇ ਕੁਛ ਨਾ ਬਣਾਇਆ ਔਰ ਤੈਨੂੰ ਆਪਣੇ ਨਾਲ ਵੀ ਨਾ ਰਲਾਇਆ। ਤੁਰਕ ਆਖਦੇ ਹਨ, ਤੂੰ ਸਾਡੀ ਸੁਣ, ਅਸੀਂ ਤੈਨੂੰ ਨਾਲ ਰਲਾਏ ਲੈਂਦੇ ਹਾਂ। ਬਚਨ ਹੋਇਆ, ਏਕ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਹੇ ਭਾਈ ਜੀਵਨ ਸਿੰਘ, ਅਸੀਂ ਤੈਨੂੰ ਨਾਲ ਰਲਾਏ ਲੈਂਦੇ ਹਾਂ, ਫਿਰ ਵੀ ਤਿੰਨ ਪੰਥ ਰਹਿਣਗੇ, ਇੱਕ ਹਿੰਦੂ, ਦੂਜਾ ਮੁਸਲਮਾਨ, ਤੀਜਾ ਪੰਥ ਖਾਲਸਾ। ਅਸਾਂ ਤੈਨੂੰ ਚੌਥਾ ਪੰਥ ਸਾਜਿਆ ਹੈ, ਤੂੰ ਘਬਰਾਓ ਨਹੀਂ। ਗੁਰੂ ਜੀ ਜੀਵਨ ਸਿੰਘ ਨੂੰ ਵਰ ਦਿੱਤਾ, ਤੇਰੇ ਝੰਡੇ ਨਿਸ਼ਾਨ ਝੂਲਣਗੇ। ਲਾਖੋਂ ਸਿੰਘ ਮਜ਼ਹਬੀ ਸਜਣੇ ਸਜਾਣੇ ਲੱਗ ਪਏ। ਜੀਵਨ ਸਿੰਘ, ਤੇਰੀ ਫਤਿਹ ਗਜੈ, ਤੇਰੇ ਪੰਥ ਦਾ ਐਸਾ ਵਧੇਗਾ, ਹਿੰਦੂ ਮੁਸਲੇ ਤੇਰੀ ਸਲਾਮੀ ਵਿੱਚ ਰਹਿਣਗੇ। ਤੂੰ ਕਿਸੇ ਮਜ਼ਹਬ ਦੇ ਪੰਥ ਪਿੱਛੇ ਨਾ ਲੱਗੀਂ। ਮੈਂ ਤੇਰਾ ਮਰਤਬਾ ਬੜਾ ਕੀਤਾ ਹੋਇਆ ਹੈ। ਜਿਤਨੇ ਰਾਜੇ ਮਹਾਰਾਜੇ ਪਾਤਸ਼ਾਹ ਹੋਵਣਗੇ, ਸਭਨਾਂ ਦੇ ਮਜ਼ਹਬੀ ਅਗਵਾਨ ਝੂਲਣਗੇ। ਨਿਸ਼ਾਨ ਫਤਿਹ ਗੁਰੂ ਖਾਲਸੇ ਦੇ ਨਾਮ। ਇੱਕ ਸਿੱਖ ਨੇ ਕਿਹਾ, ਜੀ ਦਾਤਣ ਕੁਰਲੇ ਬਾਹਰਾ ਇਹੋ ਘਟ ਬਾਸੀ ਸੁੰਨ, ਜੈਸੇ ਕੂਆ ਉਜਾੜ ਕਾ ਤਿਸ ਕਾ ਪਾਪ ਨਾ ਪੁੰਨ। ਪਾਣੀ ਤੋਂ ਬਿਨਾਂ ਦਾਤਣ ਕਰਨੀ ਬਹੁਤ ਦੋਸ਼ ਹੈ। ਜੋ ਬਹੁਤ ਮੈਲੇ ਬਸਤਰ ਰੱਖੇ ਉਹ ਪ੍ਰੇਤ ਰੂਪ ਹੋਤਾ ਹੈ। ਕੱਪੜੇ ਚਿੱਟੇ ਰੱਖੇ ਤਾਂ ਹੰਸ ਕਾ ਰੂਪ ਹੈ। ਇੱਕ ਸਿੱਖ ਕਿਹਾ, ਜੀ ਥਿੱਤ ਦੀ ਗੱਲ ਦੱਸੋ ਜੀ। ਬਚਨ ਹੁਆ, ਸਿੰਘੋ ਤੁਸੀਂ ਵਿਆਹ ਕੁੜਮਾਈ ਮੁਕਲਾਵਾ ਹੋਰ ਜੋ ਕਾਰਜ ਕਰਨਾ ਹੋਵੇ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਕੇ ਬਿਨਾਂ ਕਿਸੇ ਵਿਚਾਰ ਭਰਮ ਦੇ ਤੁਰੰਤ ਕਰ ਲੈਣਾ। ਹੋਰ ਝੂਠੇ ਟੇਵੇ ਰੌਲਾ ਪਾਵਣ ਵਾਲਿਆਂ ਦੇ ਨਹੀਂ ਮੰਨਣੇ। ਗੁਰੂ ਜੀ ਸਾਨੂੰ ਕਿਰਪਾ ਕਰਕੇ ਕੜਾਹ ਪ੍ਰਸ਼ਾਦ ਦੀ ਵਾਰਤਾ ਦੱਸੋ ਜੀ। ਬਚਨ ਹੁਆ, ਕੜਾਹ ਪ੍ਰਸ਼ਾਦ ਪ੍ਰੀਤ ਦੇ ਸੰਯੁਕਤ ਕਰੋ। ਕੜਾਹ ਪ੍ਰਸ਼ਾਦ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਲੈ ਜਾਓ। ਦੋ ਭਾਗ ਕਰਕੇ ਅਰਦਾਸ ਕਰਾਓ। ਇੱਕ ਭਾਗ ਗੁਰੂ ਜੀ ਦੇ ਸਨਮੁਖ ਵਾਟ ਦੇਵੋ, ਦੂਜਾ ਭਾਗ ਆਪਣੀ ਸੰਗਤ ਵਿੱਚ ਤੁਸੀਂ ਵਰਤਾਓ ਤਾਂ ਪੁੰਨ ਫਲੇਗਾ। ਹੋਰ ਵਿਹੰਗਮਾਂ ਨੂੰ ਵਰਤਾਓ। ਆਪ ਛਕੋ, ਛਕਾਓ, ਲਾਲਚ ਸੇ ਨਹੀਂ ਛਕਣਾ, ਮੁਲਾਹਜ਼ੇ ਸੇ ਨਹੀਂ ਵਰਤਾਓ। ਛਾਂਦਾ ਇੱਕੋ ਜੈਸਾ ਦਿਓ। ਵਿਹੰਗਮ ਲੋੜਵੰਦ ਭੁੱਖੇ ਨੂੰ ਭਲੀ ਪ੍ਰਕਾਰ ਰਜਾਓ ਖਿਲਾਓ। ਗੁਰੂ ਅਕਾਲ ਪੂਰਨ ਪ੍ਰਸੰਨ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।